ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਗਉੜੀ ਚੇਤੀ ਬਾਣੀ ਨਾਮਦੇਓ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੇਵਾ ਪਾਹਨ ਤਾਰੀਅਲੇ, RAM ਕਹਿਤ ਜਨ ਕਸ ਨ ਤਰੇ। ਰਹਾਉ। ਤਾਰੀਅਲੇ ਗਨਕਾ ਬਿਨ ਰੂਪ ਕੁਬੁਝਾ, ਬਿਆਧ ਅਜਾਮਲ ਤਾਰੀਅਲੇ। ਚਰਨ ਬਧਕ ਜਨ ਤੇਊ ਮੁਕਤ ਭਏ, ਹਉ ਬਲ ਬਲ ਜਿਨ RAM ਕਹੇ। ਦਾਸੀ ਸੁਤ ਜਨ ਬਿਦਰ ਸੁਧਾਮਾ, ਉਗਰਸੈਨ ਕੋ ਰਾਜ ਦੀਏ। ਜਪਹੀਨ ਤਪਹੀਨ ਕੁਲਹੀਨ ਕਰਮਹੀਨ, ਨਾਮੇ ਕੇ ਸੁਆਮੀ ਤੇਊ ਤਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਅੱਜ ਆਪਾਂ ਪਾਵਨ ਪਵਿੱਤਰ ਅੰਗ 345 ਤੇ ਸੁਭਾਏਮਾਨ ਸ਼ਬਦ ਪੜ੍ਹਿਆ, ਜੋ ਰਾਗ ਗੌੜੀ ਵਿੱਚ ਹੈ, ਚੇਤੀ ਬਾਣੀ ਨਾਮਦੇਓ ਜੀ ਕੀ। ਭਗਤ ਜੀ ਸਮਝਾਉਣਾ ਕਰਦੇ ਨੇ ਵੀ ਦੇਵਾ ਪਾਹਨ ਤਾਰੀਅਲੇ, RAM ਕਹਿਤ ਜਨ ਕਸ ਨਾ ਤਰੇ। ਵੀ ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਇੱਕੋ ਇੱਕ ਹੀ ਹੈ ਜਿਹਦੀ ਬੰਦਗੀ ਕਰਨ ਦੇ ਨਾਲ ਮਾੜੀ ਬਿਰਤੀ ਵਾਲੇ, ਮਾੜੀਆਂ ਵਹਿਬਤਾਂ ਵਾਲੇ ਤੇ ਭੈੜੇ ਸਰੂਪ ਵਾਲੇ ਵੀ ਤਰ ਜਾਂਦੇ ਹਨ। ਮਹਾਰਾਜ ਨੇ ਦੱਸਿਆ, ਹੇ ਪ੍ਰਭੂ, ਵੀ ਜੇ ਤੇਰਾ ਨਾਮ ਪੱਥਰਾਂ ਤੇ ਵੀ ਲਿਖ ਦਈਏ ਨਾ, ਪੱਥਰਾਂ ਤੇ ਵੀ ਨਾਮ ਲਿਖ ਦਈਏ ਤਾਂ ਉਹ ਵੀ ਤਰ ਜਾਂਦੇ ਨੇ। ਇਹ ਆਪਾਂ ਕੱਲ੍ਹ ਗੱਲ ਵਿਚਾਰੀ ਸੀ ਵੀ ਹੈ ਇੱਕ ਇਹ ਮਿਥਿਹਾਸਕ ਕਹਾਣੀ ਆ ਵੀ ਪੱਥਰਾਂ ਉੱਤੇ ਰਾਮ ਨਾਮ ਦਾ ਨਾਮ ਲਿਖਿਆ ਗਿਆ ਤੇ ਪੱਥਰ ਤਰ ਗਏ। ਉਹ ਭਾਵੇਂ ਮਿਥਿਹਾਸਕ ਕਹਾਣੀ ਆ, ਉਹਦਾ ਹਵਾਲਾ ਦੇ ਕੇ ਭਗਤ ਜੀ ਦੱਸਦੇ ਨੇ ਵੀ ਜੇ ਪੱਥਰਾਂ ਦੇ ਉੱਤੇ ਰਾਮ ਨਾਮ ਲਿਖਿਆ ਜਾਵੇ, ਪੱਥਰ ਤਰ ਸਕਦੇ ਨੇ, ਤਾਂ ਅਸੀਂ ਕਿਉਂ ਨਹੀਂ ਤਰ ਸਕਦੇ ਪਰਮਾਤਮਾ ਦਾ ਨਾਮ ਜਪਣ ਲਈ, ਜਪ ਕੇ।
ਉਹਦੇ ਵਿੱਚ ਨਾਮ ਲਿਆ ਭਗਤ ਜੀ ਨੇ, ਦੇਵਾ ਪਾਹਨ ਤਾਰੀਅਲੇ। ਹੇ ਪ੍ਰਭੂ, ਉਹ ਪੱਥਰ ਵੀ ਸਮੁੰਦਰ ਉੱਤੇ ਤੂੰ ਤਾਰ ਦਿੱਤੇ ਜਿਨ੍ਹਾਂ ਉੱਤੇ ਤੇਰਾ ਰਾਮ ਨਾਮ ਲਿਖਿਆ ਗਿਆ। ਤੇ ਰਾਮ ਕਹਿਤ ਜਨ ਕਸ ਨ ਤਰੇ, ਭਲਾ ਉਹ ਮਨੁੱਖ ਸੰਸਾਰ ਸਮੁੰਦਰ ਤੋਂ ਕਿਉਂ ਨਹੀਂ ਤਰੇਗਾ ਜੋ ਤੇਰਾ ਨਾਮ ਸਿਮਰਦੇ ਹਨ, ਉਹ ਵੀ ਤਾਂ ਤਰਨਗੇ ਹੀ। ਕਹਿਣ ਦਾ ਭਾਵ ਆ ਭਗਤ ਜੀ ਦੇ ਵੀ ਨਾਮ ਸਿਮਰਨਾ ਚਾਹੀਦਾ, ਪ੍ਰਭੂ ਪ੍ਰਮਾਤਮਾ ਦਾ ਨਾਮ ਸਿਮਰੋ ਭਾਈ, ਤੇ ਤੁਸੀਂ ਵੀ ਤਰ ਜਾਓਗੇ। ਹੁਣ ਨਾਂ ਅੱਗੇ ਲੈਂਦੇ ਨੇ ਤਾਰੀਅਲੇ ਗਣਕਾ। ਜਿਹੜੀ ਗਣਕਾ ਸੀ ਉਹ ਆਪਦੇ ਸਰੀਰ ਦਾ ਵਪਾਰ ਕਰਦੀ ਸੀ, ਉਹਨੂੰ ਵੀ ਤਾਰ ਲਿਆ ਕਿਉਂਕਿ ਉਹਨੇ ਵੀ ਪ੍ਰਭੂ ਪ੍ਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰਤਾ। ਇਹਦੇ ਵਿੱਚ ਇੱਕ ਕਹਾਣੀ ਵੀ ਜੁੜੀ ਹੋਈ ਆ ਵੀ ਉਹ ਗਣਕਾ ਦੇ ਦੁਆਰੇ ਤੇ ਜਾਂ ਉਹਦੇ ਘਰ ਕਹਿ ਲਓ ਵੀ ਕੋਈ ਮਹਾਂਪੁਰਖ ਚਲਿਆ ਗਿਆ ਤਾਰਨ ਵਾਸਤੇ। ਬਿਧ ਬਣਦੀ ਹੈ ਜੀ ਤਾਰਨ ਵਾਸਤੇ ਵੀ, ਜੇ ਕਿਸੇ ਨੇ ਸਿੱਧੇ ਰਸਤੇ ਪੈਣਾ ਤਾਂ ਵੀ ਬਿਧ ਬਣ ਜਾਂਦੀ ਹੈ, ਤੇ ਮਾੜੇ ਰਸਤੇ ਕੋਈ ਪਿਆ ਹੋਇਆ ਤਾਂ ਵੀ ਉਹ ਵਿਧੀ ਉਹੋ ਜਿਹੀ ਸੰਗਤ ਹੋ ਜਾਂਦੀ ਹੈ। ਸੰਗਤ ਹੀ ਤਾਰਦੀ ਹੈ ਮਨੁੱਖ ਨੂੰ। ਚੰਗੇ ਪੁਰਸ਼ਾਂ ਦੀ ਸੰਗਤ ਹੋਣ ਲੱਗ ਜੇ ਤਾਂ ਚੰਗਾ ਬਣ ਜਾਂਦਾ, ਮਾੜਿਆਂ ਦੀ ਸੰਗਤ ਹੋਵੇ ਤਾਂ ਮਾੜਾ ਬਣ ਜਾਂਦਾ। ਉਹ ਇੱਕ ਹਿਸਟਰੀ ਹੈ ਵੀ ਗਣਕਾ ਦੇ ਦੁਆਰੇ ਇੱਕ ਕੋਈ ਮਹਾਂਪੁਰਖ ਚਲਿਆ ਗਿਆ ਤੇ ਉਹਨੇ ਗਣਕਾ ਦਾ ਜਦੋਂ ਬਾਰ ਖੜਕਾਇਆ ਤੇ ਉਹਨੇ ਗਣਕਾ ਨੇ ਬਾਰ ਖੋਲ੍ਹਿਆ ਤਾਂ ਉਹਨੇ ਜਦੋਂ ਪਹਿਰਾਵਾ ਦੇਖਿਆ ਵੀ ਉਹਨੇ ਪ੍ਰਭੂ ਪਰਮਾਤਮਾ ਦਾ ਨਾਮ ਲਿਆ ਵੀ ਹੇ ਰਾਮ, ਇਹ ਇਹੋ ਜਿਹੇ ਪਹਿਰਾਵੇ ਵਾਲਾ ਇਹ ਮਹਾਂਪੁਰਖ ਮੇਰੇ ਦੁਆਰੇ ਤੇ ਕੀ ਕਰਨ ਆਇਆ? ਕਿ ਉਹਦੀ ਤਾਂ ਜਿਹੜੀ ਬਿਰਤੀ ਸੀ ਉਹੀ ਸੀ ਵੀ ਇਹ ਵੀ ਪਾਪ ਮੈਨੂੰ ਕਰਨਾ ਪਊ ਹੁਣ। ਤੇ ਉਹ ਮਹਾਂਪੁਰਖ ਨੇ, ਗੁਰਮੁਖ ਪਿਆਰੇ ਨੇ, ਗੁਰੂ ਦੇ ਪਿਆਰੇ ਨੇ ਆਪਦੇ ਹੱਥੋਂ ਇੱਕ ਤੋਤਾ ਦਿੱਤਾ ਉਸ ਗਣਕਾ ਨੂੰ, ਬੇਸਵਾ ਕਹਿ ਲਓ। ਉਹਨੂੰ ਜਦੋਂ ਇੱਕ ਤੋਤਾ ਦਿੱਤਾ ਵੀ ਆਹ ਲੈ ਪੁੱਤਰੀ, ਵੀ ਇਹਨੂੰ ਰਾਮ ਕਹਿਣਾ ਸਿਖਾ ਦੇ। ਤੋਤੇ ਬੰਦੇ ਦੀ ਬੋਲੀ ਬੋਲ ਲੈਂਦੇ ਨਾ, ਜ਼ਬਾਨ ਮਨੁੱਖ ਵਾਲੀ ਬੋਲ ਲੈਂਦੇ ਨੇ ਤੋਤੇ, ਉਹਨੂੰ ਜੋ ਕੁਛ ਵੀ ਸਿਖਾ ਦਿਓ ਸਿੱਖ ਜਾਂਦਾ। ਉਸ ਰੱਬ ਦੇ ਪਿਆਰੇ ਦੀ ਉਹ ਗਣਕਾ ਨੇ ਗੱਲ ਮੰਨ ਕੇ ਤੇ ਉਹ ਤੋਤੇ ਨੂੰ ਰਾਮ ਰਾਮ ਕਹਿਣਾ ਸਿਖਾਉਂਦੀ ਸਿਖਾਉਂਦੀ ਆਪ ਵੀ ਰਾਮ ਦਾ ਨਾਮ ਜਪਣ ਲੱਗ ਗਈ। ਰਾਮ ਭਾਵ ਰਮੇ ਹੋਏ ਤੋਂ ਪ੍ਰਭੂ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ, ਜਿਹੜਾ ਕਣ ਕਣ ਵਿੱਚ ਵੱਸਦਾ ਹੈ, ਜਿਹੜਾ ਹਰ ਜੀਵ ਦੇ ਵਿੱਚ ਚੀਂਟੀ ਤੇ ਕੁੰਚਰ ਅਸਥੂਲਾ, ਜਿਹੜਾ ਕੀੜੀ ਵਿੱਚ ਵੀ ਓਨਾ ਹੀ ਤੇ ਹਾਥੀ ਵਿੱਚ ਵੀ ਓਨਾ ਹੀ ਹੈ। ਸਰੀਰ ਵਾਲੇ ਰਾਮ ਦੀ ਗੱਲ ਨਹੀਂ ਜੀ, ਉਹ ਜਿਹੜੇ ਜੈ ਸੀਆ ਰਾਮ ਕਹਿੰਦੇ ਨੇ ਭੈਣ ਭਾਈ, ਉਹ ਰਾਮਚੰਦਰ ਨੂੰ ਧਿਆਉਂਦੇ ਨੇ। ਗੁਰਬਾਣੀ ਦੇ ਵਿੱਚ ਰਾਮ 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 ਰਮ ਰਹਿਆ ਸਰਬੱਗੇ, ਜਿਹੜਾ ਸਾਰੇ ਥਾਵਾਂ ਤੇ ਵਸ ਰਿਹਾ, ਉਹ ਰਾਮ ਦੀ ਗੱਲ ਕਰਦੀ ਹੈ ਗੁਰਬਾਣੀ। ਜਦੋਂ ਉਹ ਗਨਕਾ ਨੇ ਤੋਤੇ ਨੂੰ ਰਾਮ ਰਾਮ ਕਹਿਣਾ ਸਿਖਾਇਆ ਤੇ ਆਪ ਵੀ ਰਾਮ ਰਾਮ ਜਪਣ ਲੱਗ ਗਈ ਤੇ ਉਹਦਾ ਵੀ ਪਾਰ ਉਤਾਰਾ ਹੋ ਗਿਆ। ਇੱਥੇ ਉਹਦਾ ਹਵਾਲਾ ਦਿੱਤਾ ਭਗਤ ਜੀ ਨੇ। ਤਾਰੀਅਲੇ ਗਨਕਾ ਬਿਨ ਰੂਪ ਕੁਬੱਜਾ ਵਿਆਧ ਅਜਾਮਲ ਤਾਰੀਅਲੇ। ਹੇ ਪ੍ਰਭੂ, ਤੂੰ ਮੰਦ ਕਰਮਾਂ ਵਾਲੀ ਬੇਸਵਾ ਵਿਕਾਰਾਂ ਤੋਂ ਬਚਾ ਲਈ ਤੇ ਤੂੰ ਕਰੂਪ ਕੁਬਜਾ ਦਾ ਕੋਝ ਦੂਰ ਕਰ ਦਿੱਤਾ ਤੇ ਤੂੰ ਵਿਕਾਰਾਂ ਵਿੱਚ ਗਲੇ ਹੋਏ ਅਜਾਮਲ ਨੂੰ ਵੀ ਤਾਰ ਦਿੱਤਾ। ਵੀ ਪ੍ਰਭੂ ਪਰਮਾਤਮਾ ਦਾ ਨਾਮ ਆ ਜਿਹੜਾ, ਉਹ ਸਭ ਨੂੰ ਤਾਰੇਗਾ। ਚਰਨ ਬਦਕ ਜਨ ਤੇਊ ਮੁਕਤ ਭਏ। ਮਹਾਰਾਜ ਕਹਿੰਦੇ ਕ੍ਰਿਸ਼ਨ ਜੀ ਦੇ ਪੈਰਾਂ ਵਿੱਚ ਨਿਸ਼ਾਨਾ ਮਾਰਨ ਵਾਲਾ ਸ਼ਿਕਾਰੀ ਅਤੇ ਅਜਿਹੇ ਕਈ ਵਿਕਾਰੀ ਬੰਦੇ ਤੇਰੀ ਮਿਹਰ ਨਾਲ ਮੁਕਤ ਹੋ ਗਏ। ਮੈਂ ਸਦਕੇ ਹਾਂ, ਮਹਾਰਾਜ ਕਹਿੰਦੇ, ਹਉ ਬਲ ਬਲ ਜਿਨ ਰਾਮ ਕਹੇ। ਭਗਤ ਜੀ ਕਹਿੰਦੇ ਮੈਂ ਸਦਕੇ ਹਾਂ ਉਹਨਾਂ ਤੋਂ ਜਿਨ੍ਹਾਂ ਪ੍ਰਭੂ ਦਾ ਨਾਮ ਸਿਮਰਿਆ। ਦਾਸੀ ਸੁਤ ਜਨ ਬਿਦਰ ਸੁਧਾਮਾ ਉਗਰਸੈਨ ਕੋ ਰਾਜ ਦੀਏ। ਮਹਾਰਾਜ ਕਹਿੰਦੇ ਹੇ ਪ੍ਰਭੂ, ਗੋਲੀ ਦਾ ਪੁੱਤਰ, ਗੋਲੀ ਕਹਿੰਦੇ ਕੰਮ ਕਰਨ ਵਾਲੀ, ਅੱਜ ਕੱਲ੍ਹ ਬਾਈ ਕਹਿੰਦੇ ਨੇ ਅੰਗਰੇਜ਼ੀ 'ਚ, ਉਦੋਂ ਗੋਲੀ ਕਹਿੰਦੇ ਸੀ ਪੰਜਾਬੀ 'ਚ। ਮਹਾਰਾਜ ਕਹਿੰਦੇ ਹੇ ਪ੍ਰਭੂ, ਗੋਲੀ ਦਾ ਪੁੱਤਰ ਬਿਦਰ ਤੇਰਾ ਭਗਤ ਪ੍ਰਸਿੱਧ ਹੋਇਆ। ਸੁਧਾਮਾ ਜਿਸ ਦਾ ਤੂੰ ਦਲਿੱਦਰ ਕੱਟਿਆ, ਉਗਰਸੈਨ ਨੂੰ ਤੂੰ ਰਾਜ ਦਿੱਤਾ। ਅੱਗੇ ਮਹਾਰਾਜ ਕਹਿੰਦੇ ਜਪਹੀਨ ਤਪਹੀਨ ਕੁਲਹੀਨ ਕਰਮਹੀਨ ਨਾਮੇ ਕੇ ਸੁਆਮੀ ਤੇ ਉਤਰੇ। ਨਾਮਦੇਵ ਜੀ ਕਹਿੰਦੇ ਨੇ, ਨਾਮਾ ਜੀ ਕਹਿੰਦੇ ਨੇ ਵੀ ਮੈਂ ਕਰਮਹੀਨ ਆ, ਮੇਰੇ ਕੋਈ ਕਰਮ ਵੀ ਚੰਗੇ ਨਹੀਂ ਹੈ। ਕੁਲਹੀਨ ਆ, ਜਿਹੜੇ ਉੱਚੀਆਂ ਬਰਾਦਰੀਆਂ ਦਾ ਹੰਕਾਰ ਕਰਦੇ ਨੇ ਤੇ ਜਿਹੜੇ ਮਿਹਨਤੀਆਂ ਨੂੰ ਕੁਲਹੀਣ ਕਹਿੰਦੇ ਆ, ਗਰੀਬ ਕਹਿੰਦੇ ਵੀ ਛੋਟੀਆਂ ਜਾਤਾਂ ਵਾਲੇ ਨੇ। ਉਹਦਾ ਕੀਤਾ ਹੋਇਆ ਕੰਮ ਤਾਂ ਪ੍ਰਵਾਨ ਆ। ਭਗਤ ਰਵਿਦਾਸ ਸਾਹਿਬ ਦੀ ਪਾਈ ਹੋਈ ਜੁੱਤੀ ਤਾਂ ਪਾ ਕੇ ਬੜੀ ਟੌਰ ਦਿਖਾਉਂਦਾ, ਪਰ ਬਣਾਉਣ ਵਾਲੇ ਨੂੰ ਨੀਚ ਸਮਝਦਾ ਇਹ ਜਾਤ ਦਾ ਹੰਕਾਰੀ। ਇਹ ਭਗਤ ਜੀ ਕਹਿੰਦੇ ਵੀ ਮੈਂ ਜਪਹੀਣ, ਵੀ ਮੈਂ ਤੇਰਾ ਜਾਪ ਵੀ ਨਹੀਂ ਕਰਦਾ ਪ੍ਰਭੂ ਪਰਮਾਤਮਾ ਜੀ, ਤੇ ਤਪਹੀਨ ਨਾ ਕੋਈ ਮੇਰਾ ਤਪ ਹੈ, ਤੇ ਕੁਲਹੀਨ ਮੇਰੀ ਜਾਤ ਵੀ ਬਹੁਤੀ ਕੋਈ ਚੰਗੀ ਨਹੀਂ।
ਵੀ ਕਰਮਹੀਣ ਮੇਰੇ ਕਰਮ ਵੀ ਬਾਹਲੇ ਕੋਈ ਚੰਗੇ ਨਹੀਂ। ਸੁਆਮੀ ਤੇਊ ਤਰੇ, ਵੀ ਤੇਰੀ ਕਿਰਪਾ ਦੇ ਨਾਲ ਸੁਆਮੀ ਪ੍ਰਭੂ ਪਰਮਾਤਮਾ ਜੀ ਉਹ ਤਰ ਗਏ ਤੇ ਮੈਂ ਵੀ ਤਰ ਜਾਵਾਂ, ਮੈਨੂੰ ਵੀ ਤਾਰ ਲੈ। ਅੱਗੇ ਮਹਾਰਾਜ ਦੱਸਦੇ ਨੇ, ਹੇ ਨਾਮਦੇਵ ਦੇ ਸੁਆਮੀ, ਤੇਰੀ ਕਿਰਪਾ ਨਾਲ ਉਹ ਉਹ ਤਰ ਗਏ ਹਨ ਜਿਨ੍ਹਾਂ ਕੋਈ ਜਪ ਨਹੀਂ ਕੀਤੇ, ਕੋਈ ਤਪ ਨਹੀਂ ਸਾਧੇ, ਜਿਨ੍ਹਾਂ ਦੀ ਕੋਈ ਉੱਚੀ ਕੁਲ ਵੀ ਨਹੀਂ ਸੀ, ਕੋਈ ਚੰਗੇ ਅਮਲ ਵੀ ਨਹੀਂ ਸੀ, ਅਮਲ ਮਾਇਨੇ ਚੰਗੇ ਕਰਮ ਵੀ ਨਹੀਂ ਸੀ, ਉਹ ਵੀ ਤਰ ਗਏ। ਤੇ ਤੇਰੀ ਪ੍ਰਭੂ ਪਰਮਾਤਮਾ ਤੇਰੀ ਬੰਦਗੀ ਕਰਨ ਵਾਲਾ ਵੀ ਕਿਉਂ ਨਾ ਤਰੇ। ਅਗਲਾ ਸ਼ਬਦ ਆ ਜੀ ਭਗਤ ਰਵਿਦਾਸ ਸਾਹਿਬ ਜੀ ਦੀ ਬਾਣੀ ਵਿੱਚੋਂ, ਰਾਗ ਗੌੜੀ, ਰਵਿਦਾਸ ਜੀ ਕੇ ਪਦੇ ਗੌੜੀ ਗੁਆਰੇਰੀ। ਰਾਗ ਗੌੜੀ ਵਿੱਚ ਭਗਤ ਰਵਿਦਾਸ ਜੀ ਦੀ ਬੰਦਾਂ ਵਾਲੀ ਬਾਣੀ, ਰਾਗ ਗੌੜੀ ਗੁਆਰੇਰੀ। ਮਹਾਰਾਜ ਕਹਿੰਦੇ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਹੇ ਅਕਾਲ ਪੁਰਖ ਵਾਹਿਗੁਰੂ, ਇੱਕ ਹੈ ਜਿਸ ਦਾ ਨਾਮ ਹੋਂਦ ਵਾਲਾ ਹੈ, ਜੋ ਸ੍ਰਿਸ਼ਟੀ ਦਾ ਰਚਨਹਾਰ ਹੈ ਅਤੇ ਜੋ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਸ਼ਬਦ ਗੁਰੂ ਦੀ ਕਿਰਪਾ ਨਾਲ ਮਿਲਦਾ ਜੀ, ਗੁਰਬਾਣੀ ਦੀ ਕਿਰਪਾ ਨਾਲ ਉਹ ਮਿਲਦਾ ਪ੍ਰਭੂ ਪਰਮਾਤਮਾ। ਮੇਰੀ ਸੰਗਤ ਮੋਚ ਸੋਚ ਦਿਨ ਰਾਤੀ, ਸ਼ਬਦ ਸ਼ੁਰੂ ਹੋ ਗਿਆ ਜੀ। ਮਹਾਰਾਜ ਕਹਿੰਦੇ, ਹੇ ਪ੍ਰਭੂ, ਦਿਨ ਰਾਤ ਮੈਨੂੰ ਇਹ ਸੋਚ ਰਹਿੰਦੀ ਹੈ ਮੇਰਾ ਕੀ ਬਣੇਗਾ, ਮਾੜਿਆਂ ਨਾਲ ਮੇਰਾ ਬਹਿਣ ਖਲੋਣ ਹੈ। ਬਈ ਮੇਰੀ ਸੰਗਤ ਆ ਨਾ ਜਿਹੜੀ, ਉਹ ਮਾੜਿਆਂ ਨਾਲ ਆ, ਵੀ ਮੇਰਾ ਕੀ ਬਣੂ। ਭਗਤ ਜੀ ਕਹਿੰਦੇ ਆ, ਭਗਤ ਰਵਿਦਾਸ ਸਾਹਿਬ ਜੀ। ਹੁਣ ਉੱਥੇ ਜਵਾਬ ਅਗਲੇ ਬੰਦ ਚ ਦੇਣਗੇ, ਰਾਮਈਆ ਵਾਹਿਗੁਰੂ, ਰਾਮ ਗੁਸਈਆ ਜੀ ਕੇ ਜੀਵਨ। ਭਗਤ ਜੀ ਕਹਿੰਦੇ, ਹੇ ਮੇਰੇ ਰਾਮ, ਹੇ ਮੇਰੇ ਰਾਮ, ਹੇ ਧਰਤੀ ਦੇ ਸਾਈਂ, ਹੇ ਮੇਰੀ ਜਿੰਦ ਦੇ ਆਸਰੇ ਪ੍ਰਭੂ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਮਹਾਰਾਜ ਕਹਿੰਦੇ, ਭਗਤ ਜੀ ਕਹਿੰਦੇ ਵੀ ਮੈਨੂੰ ਵਿਸਾਰੀਂ ਨਾ, ਮੇਰੀ ਸੰਗਤ ਤਾਂ ਇਹੋ ਜਿਹੀ ਕੋਈ ਆ, ਪਰ ਮੇਰੇ ਤੇ ਕਿਰਪਾ ਕਰਕੇ ਮਿਹਰ ਦਾ ਹੱਥ ਧਰੋ ਸਿਰ ਤੇ। ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਵੀ ਮੈਨੂੰ ਨਾ ਵਿਸਾਰੀਂ ਪ੍ਰਭੂ ਜੀ, ਮੈਂ ਤਾਂ ਤੇਰਾ ਦਾਸ ਹਾਂ, ਸੰਗਤ ਭਾਵੇਂ ਮੇਰੀ ਮਾੜੀ ਹੋਈ ਆ।
ਕਿਵੇਂ? ਆਪਾਂ ਸੌਖੀ ਉਦਾਹਰਨ ਸਮਝ ਲੈਂਦੇ ਵੀ ਜਿਵੇਂ ਆਪਾਂ ਹੁਣ ਰਹਿਣਾ ਤਾਂ ਸਮਾਜ ਦੇ ਵਿੱਚ ਹੀ ਆ, ਠੀਕ ਹੈ ਜੀ। ਹੁਣ ਸਾਰੇ ਤਾਂ ਗੁਰਮਤਿ ਵਾਲੇ ਹੁੰਦੇ ਨਹੀਂ, ਇੱਕ ਬੰਦਾ ਗੁਰਮਤਿ ਵਾਲਾ ਹੁੰਦਾ, ਘਰ ਪਰਿਵਾਰ ਸਾਰਾ ਕਈ ਵਾਰੀ ਕਰਮਕਾਂਡੀ ਹੁੰਦਾ। ਉਹ ਜਿਹੜਾ ਗੁਰਮਤਿ ਵਾਲਾ ਵਾ ਹੌਲੀ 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 ਆਪਣੇ ਪਰਿਵਾਰ 'ਤੇ ਵੀ ਪ੍ਰਭਾਵ ਪਾ ਲੈਂਦਾ, ਉਹਨਾਂ ਨੂੰ ਵੀ ਗੁਰਮਤਿ ਵਾਲੇ ਕਰ ਲੈਂਦਾ। ਜੇ ਨਹੀਂ ਵੀ ਹੁੰਦੇ ਤਾਂ ਉਹ ਆਪਣਾ ਜੀਵਨ ਜ਼ਰੂਰ ਸਵਾਰ ਲੈਂਦਾ, ਚਾਹੇ ਕਰਮਕਾਂਡੀ ਪਰਿਵਾਰ 'ਚ ਹੀ ਰਹਿੰਦਾ ਹੋਵੇ। ਸਮਾਜ ਤਾਂ ਚਲੋ ਬਹੁਤ ਸਾਰਾ ਹਿੱਸਾ ਸਮਾਜ ਦਾ ਕਰਮਕਾਂਡੀ ਹੈ। ਕਰਮਕਾਂਡ ਕੀ ਹੁੰਦਾ ਵੀ ਜਿਹੜਾ ਕੰਮ ਕਰਨਾ ਉਹਦਾ ਫਲ ਕੋਈ ਨਹੀਂ, ਉਹਨੂੰ ਕਰਮਕਾਂਡ ਕਿਹਾ ਵੀ ਜਿਹਦਾ ਕੋਈ ਭਾਵ ਨਹੀਂ। ਜੇ ਹੁਣ ਆਪਾਂ ਇੱਥੇ ਭੈਣ ਭਾਈ ਜਿੰਨੇ ਗੁਰੂ ਦੀ ਸੰਗਤ ਕਰਦੇ ਹਾਂ ਜਾਂ ਕੋਈ ਚੈਨਲ 'ਤੇ ਵੀ ਗੁਰਬਾਣੀ ਸ਼ਬਦ ਵਿਚਾਰ ਕੀਰਤਨ ਸੁਣਦਾ, ਉਹ ਜਿੰਨਾ ਸਮਾਂ ਪ੍ਰਭੂ ਪਰਮਾਤਮਾ ਦੀ ਯਾਦ ਵਿੱਚ ਗੁਜ਼ਰਦਾ ਉਹਦਾ ਓਨਾ ਚਿਰ ਉਹਦਾ ਸੁਭਾਗਾ ਸਮਾਂ, ਚੰਗੀ ਸੰਗਤ ਹੈ। ਅਤੇ ਚੰਗੀ ਸੰਗਤ ਦਾ ਬੀਜ ਚੰਗਾ ਹੀ ਹੋਏਗਾ। ਇੱਥੇ ਭਗਤ ਜੀ ਕਹਿੰਦੇ ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਰਹਾਉ ਵਾਲੇ ਬੰਦ ਆ ਜੀ ਇਹ। ਭਗਤ ਜੀ ਕਹਿੰਦੇ ਮੈਨੂੰ ਨਾ ਵਿਸਾਰੀ, ਮੈਂ ਤੇਰਾ ਦਾਸ ਹਾਂ। ਮੇਰੀ ਰਹੋ ਮੇਰੀ ਹਰੋ ਬਿਪਤ, ਮੇਰੀ ਹਰੋ ਬਿਪਤ ਜਨ ਕਰੋ ਸੋ ਭਾਈ। ਹੇ ਪ੍ਰਭੂ, ਮੇਰੀ ਇਹ ਬਿਪਤਾ ਕੱਟ, ਮੈਨੂੰ ਸੇਵਕ ਨੂੰ ਚੰਗੀ ਭਾਵਨਾ ਵਾਲਾ ਬਣਾ ਲੈ। ਅਰਦਾਸ ਜੀ, ਅਰਦਾਸ ਰੂਪੀ ਸ਼ਬਦ ਆ ਜੀ ਇਹ। ਚਰਨ ਨ ਛਾਡੂੰ, ਚਰਨ ਨ ਛਾਡੂੰ ਸਰੀਰ ਕਲ ਜਾਈ। ਭਗਤ ਜੀ ਕਹਿੰਦੇ ਚਾਹੇ ਮੇਰੇ ਸਰੀਰ ਦੀ ਸੱਤਿਆ ਚਲੀ ਜਾਵੇ, ਹੇ RAM ਮੈਂ ਤੇਰੇ ਚਰਨ ਨਹੀਂ ਛੱਡਾਂਗਾ। ਭਗਤ ਜੀ ਕਹਿੰਦੇ ਭਾਵੇਂ ਮੇਰੀ ਸਰੀਰ ਦੀ ਸੱਤਿਆ ਚਲੀ ਜਾਵੇ, ਬਲ ਚਲਿਆ ਜਾਵੇ, ਸਰੀਰ ਵੀ ਭਾਵੇਂ ਕਿਸੇ ਵੀ ਕੰਮ ਦਾ ਨਾ ਰਹੇ, ਪਰ ਮੈਂ ਤੇਰੀ ਭਗਤੀ ਨਹੀਂ ਛੱਡੂੰਗਾ। ਕਹੋ ਰਵਿਦਾਸ ਪਰਉ ਤੇਰੀ ਸਾਭਾ। ਭਗਤ ਰਵਿਦਾਸ ਜੀ ਆਖਦੇ ਨੇ ਹੇ ਪ੍ਰਭੂ ਮੈਂ ਤੇਰੀ ਸ਼ਰਨ ਪਿਆ ਹਾਂ। ਸੰਗਤ ਭਾਵੇਂ ਮੇਰੀ ਮਾੜੀ ਹੋਈ ਆ, ਮੇਰੇ ਆਲੇ ਦੁਆਲੇ ਲੋਕ ਚੰਗੇ ਨਹੀਂ ਰਹਿੰਦੇ, ਪਰ ਮੈਂ ਤੇਰੀ ਸ਼ਰਨ ਵਿੱਚ ਰਹਿੰਦਾ ਹਾਂ ਮਨ ਕਰਕੇ। ਸਰੀਰ ਭਾਵੇਂ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਦੇ ਹਾਂ ਕਈ ਵਾਰੀ ਵੀ ਸਰੀਰ ਕਰਕੇ ਤਾਂ ਆਪਾਂ ਨੂੰ ਸਮਾਜ ਦੇ ਵਿੱਚ ਵਿਚਰਨਾ ਹੀ ਪੈਂਦਾ, ਚੰਗਿਆਂ ਨਾਲ ਵੀ ਵਾਹ ਵਾਸਤਾ ਪੈਂਦਾ, ਗੱਲਬਾਤ ਵੀ ਹੁੰਦੀ ਆ, ਚੰਗਿਆਂ ਮਾੜਿਆਂ ਦੇ ਆਪਾਂ ਪ੍ਰੋਗਰਾਮਾਂ 'ਤੇ ਵੀ ਜਾਣਾ ਹੁੰਦਾ, ਚਾਹੇ ਕਿਹੋ ਜਿਹੀ ਵੀ ਬਿਰਤੀ ਵਾਲਾ ਆਪਾਂ ਸਮਾਜਿਕ ਤੌਰ 'ਤੇ ਆਪਾਂ ਜਾਂਦੇ ਹੀ ਹਾਂ। ਇੱਥੇ ਆਪਾਂ ਸਮਝਣਾ ਰਵਿਦਾਸ ਸਾਹਿਬ ਦੀ ਬਾਣੀ ਗੱਲ ਸੁਣ ਕੇ ਬਾਣੀ ਵਿੱਚੋਂ ਵੀ ਕਹੋ ਰਵਿਦਾਸ, ਕਹੋ ਰਵਿਦਾਸ ਪਰਉ ਤੇਰੀ ਸ਼ਰਨ। ਰਵਿਦਾਸ ਭਗਤ ਜੀ ਆਖਦੇ ਨੇ ਹੇ ਪ੍ਰਭੂ ਮੈਂ ਤੇਰੀ ਸ਼ਰਨ ਪਿਆ ਹਾਂ।
ਬੇਗ ਮਿਲੋ ਜਨ ਕਰਨਾ ਬਿਲਾਂਬਾ, ਬੇਗ ਮਿਲੋ ਜਨ ਕਰਨਾ ਬਿਲਾਂਬਾ। ਬੇਗ ਮੈਨੇ ਛੇਤੀ, ਬਿਲਾਂਬਾ ਦੇਰ ਢਿੱਲ, ਬਿਲਾਂਬਾ ਬਸ ਢਿੱਲ ਨਾ ਕਰੋ, ਦੇਰ ਨਾ ਕਰੋ। ਕਹਿਣ ਦਾ ਭਾਵ, ਇਹਦਾ ਆਪਾਂ ਭਾਵ ਸਮਝਦੇ ਹਾਂ ਵੀ ਪ੍ਰਭੂ ਦਰ ਤੇ ਅਰਦਾਸ ਹੈ, ਪ੍ਰਭੂ ਮੈਂ ਮੰਦ ਕਰਮੀ ਹਾਂ, ਪਰ ਤੇਰੀ ਸ਼ਰਨ ਆਇਆ ਹਾਂ, ਭੈੜੀ ਸੰਗਤ ਤੋਂ ਬਚਾਈ ਰੱਖ। ਨੋਟ: ਰਵਿਦਾਸ ਜੀ ਕੇ ਪਦੇ, ਰਵਿਦਾਸ ਜੀ ਦੇ ਪੰਜ ਸ਼ਬਦ ਹਨ। ਤਿੰਨ ਸ਼ਬਦ ਐਸੇ ਹਨ ਜਿਨ੍ਹਾਂ ਦੇ ਤਿੰਨ ਤਿੰਨ ਬੰਦ, ਤਿੰਨ ਤਿੰਨ ਪਦ ਬੰਦ ਹਨ ਤੇ ਚਾਰ ਸ਼ਬਦ, ਸ਼ਬਦ ਚਾਰ ਬੰਦਾਂ ਵਾਲਾ ਹੈ ਅਤੇ ਇੱਕ ਸ਼ਬਦ ਅੱਠ ਬੰਦਾਂ ਵਾਲਾ ਹੈ। ਸੋ ਸਭਨਾਂ ਵਾਸਤੇ ਸਾਂਝਾ ਲਫ਼ਜ਼ ਪਦੇ ਪਰਤ ਦਿੱਤਾ ਹੈ। ਤੇ ਤੇ ਪਦੇ ਦਾ ਮਤਲਬ ਤਿੰਨ ਪਦਿਆਂ ਵਾਲਾ, ਚੌਪਦਾ ਹੁੰਦਾ ਚਾਰ ਪਦਿਆਂ ਵਾਲਾ, ਅਸ਼ਟਪਦੀ ਹੁੰਦੀ ਆ ਅੱਠ ਪਦਿਆਂ ਵਾਲਾ ਲਿਖਣ ਦੇ ਥਾਂ। ਇਹ ਵੀ ਗੱਲ ਵਿੱਚੋਂ ਸਮਝਣੀ ਹੁੰਦੀ ਆਪਾਂ। ਤੇ ਮਹਾਰਾਜ ਕਹਿੰਦੇ ਨਾ ਵੀ ਮੈਨੂੰ ਸੇਵਕ ਨੂੰ ਛੇਤੀ ਮਿਲੋ, ਢਿੱਲ ਨਾ ਕਰੋ। ਹੇ ਪ੍ਰਭੂ ਪ੍ਰਮਾਤਮਾ ਜੀ, ਮੈਨੂੰ ਸੇਵਕ ਨੂੰ ਛੇਤੀ ਮਿਲੋ, ਢਿੱਲ ਨਾ ਕਰੋ। ਜਿਹੜੀ ਆਪਾਂ ਪੰਕਤੀ ਪੜ੍ਹੀ ਆ, ਬੰਦ ਪੜ੍ਹਿਆ ਪਹਿਲਾਂ। ਤੇ ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਬੇਗਮਪੁਰਾ ਸ਼ਹਿਰ ਕੋ ਨਾਉ, ਜਿਸ ਆਤਮਿਕ ਅਵਸਥਾ ਰੂਪ ਸ਼ਹਿਰ ਵਿੱਚ ਮੈਂ ਵਸਦਾ ਹਾਂ, ਉਸ ਸ਼ਹਿਰ ਦਾ ਨਾਮ ਹੈ ਬੇਗਮਪੁਰਾ। ਬੇਗਮਪੁਰਾ ਦਾ ਮਤਲਬ ਆ ਜੀ ਬੇਗਮ, ਕਿਸੇ ਵੀ ਕਿਸਮ ਦਾ ਗਮ ਨਹੀਂ ਹੈ ਜਿੱਥੇ। ਉਹ ਆ ਸਰੀਰ ਸ਼ਹਿਰ ਆ। ਇੱਕ ਬੇਗਮਪੁਰਾ ਸ਼ਹਿਰ ਹੈ ਜਿੱਥੇ ਭਗਤ ਜੀ ਦਾ ਸਰੀਰ ਕਰਕੇ ਠਹਿਰ ਟਿਕਾਣਾ ਹੈ। ਇੱਕ ਮਨ ਕਰਕੇ ਜਿਹੜਾ ਰਹਿਣਾ ਬੇਗਮਪੁਰਾ, ਜਿੱਥੇ ਕਿਸੇ ਵੀ ਕਿਸਮ ਦਾ ਕੋਈ ਗਮ ਨਹੀਂ ਹੁੰਦਾ, ਉਹ ਸ਼ਹਿਰ ਦੇ ਵਿੱਚ ਮਨ ਨੇ ਟਿਕ ਜਾਣਾ, ਉਸ ਅਵਸਥਾ ਵਿੱਚ ਆ ਜਾਣਾ ਮਨ ਨੇ। ਭਗਤ ਜੀ ਦੱਸਦੇ ਨੇ, ਬੇਗਮਪੁਰਾ ਸ਼ਹਿਰ ਕੋ ਨਾਉ, ਜਿਸ ਆਤਮਿਕ ਅਵਸਥਾ ਰੂਪ ਸ਼ਹਿਰ ਵਿੱਚ ਮੈਂ ਵਸਦਾ ਹਾਂ, ਉਸ ਸ਼ਹਿਰ ਦਾ ਨਾਮ ਹੈ ਬੇਗਮਪੁਰਾ। ਭਾਵ ਉਸ ਅਵਸਥਾ ਵਿੱਚ ਕੋਈ ਗਮ ਨਹੀਂ ਪੋ ਸਕਦਾ। ਅੱਗੇ ਦੱਸਦੇ ਨੇ, ਦੂਖ ਅੰਦਰੋਂ ਨਹੀਂ ਤਹ ਠਾਉ। ਉਸ ਥਾਂ ਨਾ ਕੋਈ ਦੁੱਖ ਹੈ, ਨਾ ਚਿੰਤਾ ਅਤੇ ਨਾ ਕੋਈ ਘਬਰਾਹਟ ਹੈ। ਜਿਹੜੀ ਅਵਸਥਾ ਬਣ ਜਾਂਦੀ ਹੈ ਜਦੋਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਦਾ ਮਨੁੱਖ।
ਨਾ ਤਸਬੀਰ ਖਰਾਜ ਨਾ ਮਾਲ। ਉੱਥੇ ਦੁਨੀਆ ਵਾਲੀ ਜਾਇਦਾਦ ਨਹੀਂ ਅਤੇ ਨਾ ਹੀ ਉਸ ਜਾਇਦਾਦ ਨੂੰ ਕੋਈ ਮਸੂਲ ਹੈ। ਮਸੂਲ ਸਮਝਦੇ ਨਾ ਆਪਾਂ ਵੀ ਜਿਹਦੇ ਕੋਲੇ ਬੈਂਕ ਬੈਲੈਂਸ ਜ਼ਿਆਦੇ ਆ, ਉਹਨੂੰ ਇਨਕਮ ਟੈਕਸ ਪੈਂਦਾ। ਬੈਂਕ ਬੈਲੈਂਸ ਜ਼ਿਆਦੇ ਨੂੰ ਕੁਛ ਹੱਦ ਤੱਕ ਮਤਲਬ ਮਾਫੀ ਆ, ਜੇ ਉਦੋਂ ਵੱਧ ਬੈਂਕ ਬੈਲੈਂਸ ਆ ਜਾਂ ਮਤਲਬ ਇਨਕਮ ਜ਼ਿਆਦੇ ਆ ਤੇ ਉਹਨੂੰ ਇਨਕਮ ਟੈਕਸ ਪੈਂਦਾ, ਗੌਰਮੈਂਟ ਟੈਕਸ ਕੱਟਦੀ ਆ। ਜਿਵੇਂ ਕੋਈ ਆਪਾਂ ਕਮਰਸ਼ਲੀ ਗੱਡੀਆਂ ਲਈ ਫਿਰਦੇ ਆ, ਛੋਟੇ ਹਾਥੀ ਫਿਰਦੇ ਆ, ਟਰੱਕ ਜਾਂਦੇ ਨੇ, ਉਹਨਾਂ ਨੂੰ ਫਿਰ ਉਹ ਟੈਕਸ ਚੁੰਗੀ ਜਾਂ ਮਤਲਬ ਰੋਡ ਟੈਕਸ ਵੀ ਉਹਨੂੰ ਭਰਨਾ ਪੈਂਦਾ। ਠੀਕ ਆ ਜੀ। ਇੱਥੇ ਮਹਾਰਾਜ ਕਹਿੰਦੇ ਨਾ, ਉਹ ਆਪਾਂ ਗੱਲ ਸੌਖੀ ਸਮਝਣ ਵਾਸਤੇ ਗੱਲ ਕਰੀ ਆ ਵੀ ਇੱਥੇ ਭਗਤ ਜੀ ਕਹਿੰਦੇ ਆ ਵੀ ਉੱਥੇ ਦੁਨੀਆ ਵਾਲੀ ਜਾਇਦਾਦ ਨਹੀਂ ਹੈ, ਦੁਨੀਆ ਵਾਲੀ ਜਾਇਦਾਦ ਹੀ ਹੈ ਨਹੀਂ ਉਹ। ਜਿਹੜਾ ਪ੍ਰਭੂ ਪਰਮਾਤਮਾ ਦਾ ਨਾਮ ਖਜ਼ਾਨਾ ਹੈ, ਉਹ ਦੁਨਿਆਵੀ ਜਾਇਦਾਦ ਨਹੀਂ ਹੈਗੀ। ਤੇ ਦੁਨਿਆਵੀ ਜਾਇਦਾਦ ਨੂੰ ਟੈਕਸ ਵਸੂਲਿਆ ਜਾਂਦਾ ਦੁਨਿਆਵੀ ਜਾਇਦਾਦ ਤੋਂ ਹੀ। ਇਹ ਪ੍ਰਭੂ ਪਰਮਾਤਮਾ ਦੇ ਨਾਮ ਦਾ ਖਜ਼ਾਨਾ ਜਾਇਦਾਦ ਆ ਜਿਹੜੀ, ਉੱਥੇ ਕੋਈ ਵਸੂਲ ਵੀ ਹੈ ਨਹੀਂ ਉਹਨੂੰ, ਕੋਈ ਵਸੂਲੀ ਨਹੀਂ ਉੱਥੇ ਉਹਦੀ ਹੁੰਦੀ। ਮਹਾਰਾਜ ਕਹਿੰਦੇ ਉੱਥੇ ਦੁਨੀਆ ਵਾਲੀ ਜਾਇਦਾਦ ਨਹੀਂ ਅਤੇ ਨਾ ਹੀ ਉਸ ਜਾਇਦਾਦ ਨੂੰ ਮਸੂਲ ਹੈ ਕੋਈ। ਅਗਲੇ ਬੰਦ 'ਚ ਦੱਸਦੇ ਨੇ, ਖੌਪ ਨ ਖਤਾ ਨ ਤਰਸ ਜਵਾਲ। ਉਸ ਅਵਸਥਾ ਵਿੱਚ ਕਿਸੇ ਪਾਪ ਕਰਮ ਕਰਨ ਦਾ ਖਤਰਾ ਨਹੀਂ, ਕੋਈ ਡਰ ਨਹੀਂ, ਕੋਈ ਘਬਰਾਹਟ ਨਹੀਂ ਵੀ ਇੱਥੇ ਕੋਈ ਪਾਪ ਪੁੰਨ ਹੋ ਜੂ, ਕੋਈ ਘਬਰਾਹਟ ਹੀ ਨਹੀਂ ਹੈ, ਅਵਸਥਾ ਹੀ ਇਹੋ ਜਿਹੀ ਬਣ ਗਈ। ਨਾ ਹਰਖ ਸੋਗ ਤੇ ਰਹੇ ਨਿਆਰਾ। ਉਹ ਮਨੁੱਖ ਫਿਰ ਹਰਖ ਤੋਂ ਤੇ ਸੋਗ ਤੋਂ ਨਿਆਰਾ ਹੋ ਜਾਂਦਾ। ਉਹਨੂੰ ਨਾ ਤਾਂ ਕੋਈ ਜੇ ਕੋਈ ਸੋਗ ਵਾਲਾ ਸਮਾਂ ਬਣ ਜੇ, ਨਾ ਕੋਈ ਉਦੋਂ ਉਹਦੇ ਮਨ 'ਤੇ ਕੋਈ ਫਰਕ ਪੈਂਦਾ, ਨਾ ਕੋਈ ਮਤਲਬ ਵੀ ਸੰਪਤੀ ਜਾਂ ਕੋਈ ਬਹੁਤੀ ਜਾਇਦਾਦ ਵੇਖ ਕੇ ਜਾਂ ਕੋਈ ਜ਼ਿਆਦਾ ਮਾਲ ਧਨ ਦੇਖ ਕੇ ਉਹ ਹਰਖਦਾ ਵੀ ਹੈ ਨਹੀਂ। ਦੂਜਾ ਇੱਕ ਹੋਰ ਕਹਿ ਦਈਏ ਵੀ ਉਹਨੂੰ ਮਾਣ ਅਪਮਾਨ ਦਾ ਵੀ ਕੋਈ ਫਰਕ ਨਹੀਂ ਪੈਂਦਾ, ਚਾਹੇ ਕੋਈ ਉਹਦੀ ਇਨਸਲਟ ਕਰੇ ਤੇ ਚਾਹੇ ਉਹਦੀ ਕੋਈ ਰਿਸਪੈਕਟ ਕਰੇ। ਪੰਜਾਬੀ 'ਚ ਕਹਿ ਲਓ ਵੀ ਚਾਹੇ ਕੋਈ ਉਹਦਾ ਮਾਣ ਤਾਣ ਕਰੇ ਤੇ ਚਾਹੇ ਉਹਨੂੰ ਕੋਈ ਉਹਦੀ ਲਾਹ ਪਾ ਵੀ ਕਰ ਦਵੇ, ਉਹਨੂੰ ਕੋਈ ਫਰਕ ਨਹੀਂ ਪੈਂਦਾ ਗੁਰਮੁਖ ਪਿਆਰੇ ਨੂੰ। ਘਰਾਂ ਵਿੱਚ ਹੁੰਦਾ ਕਈ ਵਾਰੀ ਬਾਹਰ ਕਾਰੋਬਾਰ ਕਰਦੇ ਵੀ ਆਪਾਂ ਮਤਲਬ ਕਈ ਵਾਰੀ ਕੋਈ ਮੰਦੇ ਬੋਲ ਬੋਲ ਜਾਂਦਾ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਚਲੋ ਮਹਾਰਾਜ ਕਹਿੰਦੇ ਨਾ, ਉਸ ਅਵਸਥਾ ਵਿੱਚ ਕਿਸੇ ਪਾਪ ਕਰਮ ਕਰਨ ਦਾ ਖਤਰਾ ਨਹੀਂ, ਕੋਈ ਡਰ ਨਹੀਂ, ਕੋਈ ਘਬਰਾਹਟ ਨਹੀਂ। ਅਬ ਮੋਹਿ ਖੂਬ ਬਤਨ ਗਹਿ ਪਾਈ। ਹੇ ਮੇਰੇ ਵੀਰ, ਹੁਣ ਮੈਂ ਬਸਣ ਲਈ ਸੋਹਣੀ ਥਾਂ ਲੱਭ ਲਈ ਹੈ। ਉਹ ਸੋਹਣੀ ਥਾਂ ਕਿਹੜੀ ਆ? ਜਿਹੜੀ ਆਪਾਂ ਗੱਲ ਕਰ ਲਈ ਪਹਿਲਾਂ ਵੀ ਕਿਸੇ ਕਿਸਮ ਦਾ ਕੋਈ ਝੋਰਾ ਨਹੀਂ, ਕੋਈ ਹੰਕਾਰ ਨਹੀਂ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ।
ਊਹਾਂ ਖੈਰ ਸਦਾ ਮੇਰੇ ਭਾਈ। ਰਹਾਉ। ਮਹਾਰਾਜ ਕਹਿੰਦੇ ਉੱਥੇ ਸਦਾ ਸੁੱਖ ਹੀ ਸੁੱਖ ਹੈ। ਕਾਇਮ ਦਾਇਮ ਸਦਾ ਪਾਤਸ਼ਾਹੀ। ਉਹ ਆਤਮਿਕ ਅਵਸਥਾ ਇੱਕ ਐਸੀ ਪਾਤਸ਼ਾਹੀ ਹੈ ਜੋ ਸਦਾ ਹੀ ਟਿਕੀ ਰਹਿਣ ਵਾਲੀ ਹੈ। ਉਹ ਐਸੀ ਪਾਤਸ਼ਾਹੀ ਹੈ, ਉਹ ਸਦਾ ਟਿਕੀ ਰਹਿਣੀ ਹੈ, ਉਹ ਘਟਦੀ ਵੱਧਦੀ ਨਹੀਂ ਹੈ, ਕਿਤੇ ਜਾਂਦੀ ਆਉਂਦੀ ਨਹੀਂ। ਆਬਾਦਾਨ ਆਬਾਦਾਨ ਸਦਾ ਮਸ਼ਹੂਰ। ਮਹਾਰਾਜ ਕਹਿੰਦੇ ਉਹ ਸ਼ਹਿਰ ਸਦਾ ਉੱਘਾ ਹੈ ਤੇ ਵਸਦਾ ਹੈ। ਊਹਾਂ ਗਨੀ ਬਸੇ ਮਾਮੂਰ। ਇਹ ਮਹਾਰਾਸ਼ਟਰ ਦੀ ਬੋਲੀ ਹੈ ਜੀ। ਵਾਹਿਗੁਰੂ ਭਗਤ ਰਵਿਦਾਸ ਸਾਹਿਬ ਦੀ ਬਾਣੀ ਹੈ ਤੇ ਮੇਰਾ ਖਿਆਲ ਕਾਂਸੀ ਆ, ਕਾਂਸੀ ਜੀ ਰਹਿੰਦੇ ਸੀ ਭਗਤ ਰਵਿਦਾਸ, ਉੱਥੋਂ ਦੀ ਬੋਲੀ ਆ ਇਹ। ਊਹਾਂ ਗਨੀ ਬਸੇ ਮਾਰੂਮ। ਮਹਾਰਾਜ ਕਹਿੰਦੇ ਉੱਥੇ ਧਨੀ ਤੇ ਰੱਜੇ ਹੋਏ ਬੰਦੇ ਵਸਦੇ ਹਨ। ਭਾਵ ਉਸ ਆਤਮਿਕ ਦਰਜੇ ਤੇ ਜੋ ਜੋ ਅੱਪੜਦੇ ਹਨ, ਉਹਨਾਂ ਦੇ ਅੰਦਰ ਕੋਈ ਵਿਤਕਰਾ ਨਹੀਂ ਰਹਿੰਦਾ ਤੇ ਉਹਨਾਂ ਨੂੰ ਦੁਨੀਆ ਦੀ ਭੁੱਖ ਨਹੀਂ ਰਹਿੰਦੀ। ਦੁਨੀਆ ਵਾਲੇ ਪਦਾਰਥਾਂ ਦੀ ਕਹਿ ਲਓ ਵੀ ਦੁਨੀਆ ਦੇ ਵਿੱਚ ਹੁਣ ਮਤਲਬ ਵੀ ਜ਼ੋਰ ਤਾਂ ਇਹੀ ਲੱਗਿਆ ਹੋਇਆ ਨਾ ਵੀ ਮੇਰਾ ਨਾਂ ਹੋਵੇ ਲੋਕਾਂ ਦੇ ਵਿੱਚ, ਮੈਨੂੰ ਹਰੇਕ ਚੰਗਾ ਕਹੇ, ਮੈਂ ਚੰਗੀ ਪ੍ਰਾਪਰਟੀ ਦਾ ਮਾਲਕ ਹੋਵਾਂ, ਮੇਰੇ ਕੋਲ ਸੋਹਣੇ ਵੱਡੇ ਵੱਡੇ ਘਰ ਹੋਣ, ਮੇਰੇ ਕੋਲ ਸਭ ਤੋਂ ਮਹਿੰਗੀਆਂ ਕਾਰਾਂ ਹੋਣ। ਇਹ ਦੌੜ ਭੱਜ ਲੱਗੀ ਹੋਈ ਆ ਦੁਨੀਆ ਦੀ, ਬਿਰਲਿਆਂ ਨੂੰ ਛੱਡ ਕੇ। ਜਿਹੜੇ ਮਿਹਨਤ ਵਾਲੇ ਆ, ਮੈਂ ਤਾਂ ਇਹ ਕਹੂੰਗਾ ਵੀ ਜਿਹੜੇ ਸੱਚੀ ਸੁੱਚੀ ਮਿਹਨਤ ਕਰਦੇ ਨੇ ਵੀ ਆਥਣ ਨੂੰ ਸਵੇਰ ਨੂੰ ਕਮਾਏ ਤੇ ਸ਼ਾਮ ਨੂੰ ਖਾ ਲਏ, ਵੀ ਇਹ ਵੀ ਰੱਬ ਦੀ ਭਗਤ ਹੋਈ ਆ, ਕਿਉਂਕਿ ਉਹਦੀ ਰਜ਼ਾ ਵਿੱਚ ਤਾਂ ਹੈ ਵੀ ਸ਼ੁਕਰ ਆ ਮਹਾਰਾਜ ਤੇਰੀ ਕਿਰਪਾ ਦੇ ਨਾਲ ਹੋ ਰਿਹਾ। ਸ਼ੁਕਰਾਨਾ ਕਰਦੇ ਨੇ ਕਈ ਭੈਣ ਭਰਾ ਵੀ ਥੋੜ੍ਹੇ ਤੇ ਹੀ ਜਿੰਨਾ ਮਿਲਿਆ ਉਹਦੇ ਤੇ ਹੀ ਗੁਜ਼ਾਰਾ ਕਰਦੇ ਨੇ ਤੇ ਗੁਰੂ ਦਾ ਸ਼ੁਕਰਾਨਾ ਪ੍ਰਮਾਤਮਾ ਦਾ ਕਰਦੇ ਨੇ। ਤੇ ਜਿਨ੍ਹਾਂ ਕੋਲੇ ਪਤਾ ਹੀ ਨਹੀਂ ਵੀ ਫੈਕਟਰੀਆਂ ਕਿੰਨੀਆਂ, ਬੈਂਕ ਬੈਲੈਂਸ ਦਾ ਤਾਂ ਕਿਸੇ ਨੂੰ ਬਾਹਲਿਆਂ ਨੂੰ ਨਹੀਂ ਪਤਾ ਵੀ ਕਿੰਨਾ ਬੈਂਕ ਬੈਲੈਂਸ ਆ ਸਾਡੇ ਕੋਲੇ। ਕਈਆਂ ਨੂੰ ਤਾਂ ਫੈਕਟਰੀਆਂ ਦਾ ਨਹੀਂ ਪਤਾ ਵੀ ਸਾਡੀਆਂ ਫੈਕਟਰੀਆਂ ਕਿੰਨੀਆਂ। ਤੇ ਪ੍ਰਭੂ ਪ੍ਰਮਾਤਮਾ ਦੇ ਸ਼ੁਕਰਾਨੇ ਤੋਂ ਫੇਰ ਵੀ ਵਾਂਝੇ ਆ ਉਹ। ਤੇ ਮਹਾਰਾਜ ਨੇ ਇੱਥੇ ਸਮਝਾਇਆ ਵੀ ਉੱਥੇ ਧਨੀ ਰੱਜੇ ਹੋਏ ਬੰਦੇ ਵਸਦੇ ਹਨ, ਭਾਵ ਉਸ ਆਤਮਿਕ ਦਰਜੇ ਤੇ ਜੋ ਜੋ ਅੱਪੜਦੇ ਹਨ ਉਹਨਾਂ ਦੇ ਅੰਦਰ ਕੋਈ ਵਿਤਕਰਾ ਨਹੀਂ ਰਹਿੰਦਾ ਤੇ ਉਹਨਾਂ ਨੂੰ ਦੁਨੀਆ ਦੀ ਭੁੱਖ ਨਹੀਂ ਰਹਿੰਦੀ। ਅਮੀਰ ਕਿਹਨੂੰ ਕਿਹਾ ਗੁਰਬਾਣੀ ਨੇ? ਜਿਹੜਾ ਮਨੋਂ ਅਮੀਰ ਆ ਇਨਸਾਨ, ਜਿਵੇਂ ਆਪਾਂ ਪਹਿਲਾਂ ਗੱਲ ਕਰੀ ਆ ਵੀ ਉਹਦੇ ਦਿੱਤੇ ਹੋਏ ਦਾ ਸ਼ੁਕਰਾਨਾ ਕਰਦੇ ਨੇ ਤੇ ਸਦਾ ਚੜ੍ਹਦੀ ਕਲਾ ਵਿੱਚ ਰਹਿਣ ਵਾਲੇ ਉਹ ਅਮੀਰ ਨੇ, ਜਿਹੜੇ ਦਿਲੋਂ ਅਮੀਰ ਨੇ ਲੋਕ।
ਵੀ ਆਪਦੇ ਥੋੜ੍ਹੇ ਚੋਂ ਥੋੜ੍ਹਾ ਵੀ ਕਿਸੇ ਦੀ ਮਦਦ ਕਰਨ ਵਾਲੇ ਨੇ, ਸਦਾ ਸਤਿਕਾਰ ਕਰਦੇ ਨੇ ਲੋਕਾਂ ਦਾ, ਕਿਸੇ ਨੂੰ ਉੱਚਾ ਨੀਵਾਂ ਨਹੀਂ ਜਾਣਦੇ, ਕਿਉਂਕਿ ਮਾਨੁਖ ਕੀ ਜਾਤ ਏਕ ਪਸਾਨਬੋ, ਗੁਰਬਾਣੀ ਦਾ ਫੈਸਲਾ ਵੀ ਮਨੁੱਖ ਇੱਕੋ ਹੀ ਆ, ਵਿਤਕਰਿਆਂ ਵਾਲੀ ਗੱਲ ਨਹੀਂ। ਕਈ ਥਾਵਾਂ ਤੇ ਵਿਤਕਰੇ ਬਹੁਤ ਨੇ, ਹਜੇ ਵੀ ਹੈਗੇ ਨੇ, ਨਗਰਾਂ ਵਿੱਚ ਵੀ ਹੈਗੇ ਨੇ ਵਿਤਕਰੇ। ਭਾਵੇਂ ਖਾਣ ਪੀਣ ਦੇ ਚੱਕਰ ਦੇ ਵਿੱਚ ਜਾਂ ਕੋਈ ਮਤਲਬ ਆ ਵੀ ਆਪਾਂ ਕਹਿ ਲਓ ਕਿਸੇ ਪ੍ਰੋਗਰਾਮ ਦੇ ਵਿੱਚ ਆਪਾਂ ਸਾਰੇ ਭਲਾ ਇਕੱਠੇ ਹੋ ਜਾਂਦੇ ਆ, ਪਰ ਬੋਲੀ ਹਜੇ ਇਹੀ ਆ, ਉਹ ਵਿਹੜੇ ਵਾਲੇ, ਉਹ ਫਲਾਨੇ, ਉਹ ਢਿਮਕੜੇ। ਹਜੇ ਉਹ ਮਾਈਂਡ 'ਚੋਂ ਗਈ ਨਹੀਂ ਗੱਲ, ਨਿਕਲੀ ਨਹੀਂ, ਸਬਕੌਂਸ਼ੀਅਸ ਮਾਈਂਡ ਦੇ ਵਿੱਚ ਵਸੀ ਹੋਈ ਹੈ ਲੋਕਾਂ ਦੇ। ਆਈਂ ਕਹਿੰਦੇ ਨੇ, ਅੱਛਾ ਉਹ ਮਜ਼੍ਹਬੀਆਂ ਵਿਹੜੇ। ਕੋਈ ਘਰ-ਬਾਰ ਪੁੱਛੇ ਨਾ ਕਿਸੇ ਨੂੰ, ਮੇਰਾ ਪ੍ਰੈਕਟੀਕਲ ਆ ਜੀ, ਆਪਣਾ ਸਾਰਿਆਂ ਦਾ ਹੀ ਆ, ਕੋਈ ਪੁੱਛੇ ਵੀ ਮੈਂ ਫਲਾਨੇ ਦੇ ਘਰੇ ਜਾਣਾ, ਕੀ ਨਾਂ ਆ ਜੀ? ਫਲਾਨਾ ਸਿੰਘ, ਪਿਓ ਦਾ ਨਾਂ ਫਲਾਨਾ, ਅੱਛਾ ਅੱਛਾ ਉਹ ਮਜ਼੍ਹਬੀਆਂ ਵਿਹੜੇ। ਕਈ ਤਾਂ ਸਿੱਧਾ ਹੀ ਕਹਿੰਦੇ ਉਹ ਚੂੜਿਆਂ ਵਿਹੜੇ। ਹਜੇ ਕਹਿਣ ਦਾ ਭਾਵ ਆ ਵੀ ਉਹ ਵਿਤਕਰੇ ਗਏ ਨਹੀਂ। ਵਿਆਹਾਂ ਸ਼ਾਦੀਆਂ 'ਚ, ਪ੍ਰੋਗਰਾਮਾਂ 'ਚ ਆਪਾਂ ਇਕੱਠੇ ਹੁੰਦੇ ਹੀ ਆ, ਉਹ ਵੱਖਰੀ ਗੱਲ ਆ।